ਇੱਥੋਂ ਦੇ ਵਸਿੰਦੇ ਹੋ ਕਿ ਇੰਡੀਆ ਚੋਂ ਆਏ ਹੋ?
ਇੰਡੀਆ ਚੋਂ ਆਇਆ।
ਕਿਹੜਾ ਇੰਡੀਆ ਚ ਪਿੰਡ ਸੀ ਤੁਹਾਡਾ?
ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ।
ਕਿਲ੍ਹਾ ਬਟੂਹਾ, ਹਕੀਮਾਂ ਵਾਲਾ ਕਿਲ੍ਹਾ।
ਅੱਛਾ, ਰਿਆਸਤ ਪਟਿਆਲਾ?
ਹਾਂਜੀ।
ਅੱਛਾ।
ਤਹਿਸੀਲ ਧੂਰੀ। ਹਾਂ, ਪਿੰਡ ਤਾਂ ਸਾਡਾ ਕਿਲ੍ਹਾ ਬਟੂਹਾ ਸੀ।
ਅੱਛਾ, ਤੁਹਾਡਾ ਪਿੰਡ ਰਲਵਾਂ ਮਿਲਵਾਂ ਸੀ ਜਾਂ ਮੁਸਲਮਾਨਾਂ ਦਾ ਸੀ?
ਮੁਸਲਮਾਨ ਥੋੜ੍ਹੇ ਤੇ ਸਿੱਖ ਬਹੁਤੇ ਸੀ।
ਅੱਛਾ।
ਵਿਚਾਲੇ ਛੱਪੜ ਸੀ ਡੰਗਰਾਂ ਨੂੰ ਪਾਣੀ ਪੀਣ ਵਾਲਾ।
ਅੱਛਾ।
ਉੱਥੋਂ ਉਹ ਪਿੰਡ ਇੱਕ ਇੱਧਰ ਸੀ ਕਿਲ੍ਹਾ, ਸਾਡਾ ਇੱਧਰ ਸੀ।
ਨਹੀਂ, ਉੱਥੇ ਜਿਹੜੇ ਤੁਹਾਡੇ ਨਾਲ ਵਸਦੇ ਸੀਗੇ, ਉਹਨਾਂ ਦੇ ਕੋਈ ਨਾਮ ਨੂਮ ਚੇਤੇ ਆ?
ਇੱਕ ਨਾਂ ਤਾਂ ਉਮਰ ਸਿੰਘ।
ਉਮਰ ਸਿੰਘ।
ਹਾਂਜੀ।
ਅਮਰ ਸਿੰਘ ਹੋਣਾ।
ਅਮਰ ਸਿੰਘ।
ਅੱਛਾ।
ਇੱਕ ਨਾਂ ਹਜੂਰਾ।
ਅੱਛਾ।
ਇੱਕ ਨਾਂ ਤੇ ਟਹਿਲਾ।
ਅੱਛਾ।
ਮੰਝੈਲਾ।
ਅੱਛਾ।
ਮੇਰੇ ਹਾਣੀ ਤੇ।
ਹੁਣ ਪਿੰਡ ਚੇਤੇ ਆਂਦਾ ਵਾ?
ਉਹ ਵਤਨ ਬਹੁਤ ਚੰਗਾ।
ਉਹ ਵਤਨ ਚੰਗਾ ਸੀ।
ਆਹ ਤਾਂ ਹੈਗੀ ਕਿਸੇ ਧਰਤੀ ਨਹੀਂ ਕਿਸੇ ਕੰਮ ਦੀ, ਭੈਣ ਭਾਈ ਨੂੰ ਪਿਆਰ ਹੀ ਕੋਈ।
ਅੱਛਾ।
ਉਹ ਤੇ ਪਿਆਰ ਬੜਾ ਸੀ।
ਪਿਆਰ ਬੜਾ ਸੀ।